ਅੱਜ ਤਕਰੀਬਨ ਪੰਦਰਾਂ ਸੋਲਾਂ ਤੇਰਾਂ ਮੀਟਿੰਗਾਂ ਹੈਗੀਆਂ। ਮੈਂ ਸਵੇਰ ਤੋਂ ਹੀ ਸ਼ੁਰੂ ਕਰਿਆ। ਤੁਸੀਂ ਦੇਖੋ ਗਰਮੀ ਕਿੰਨੀ ਆ, ਪੰਤਾਲੀ ਡਿਗਰੀ ਟੈਂਪਰੇਚਰ ਦੇ ਬਾਵਜੂਦ ਵੀ ਬਹੁਤ ਵੱਡੀ ਗਿਣਤੀ 'ਚ ਬੀਬੀਆਂ, ਭੈਣ, ਬਜ਼ੁਰਗ, ਨੌਜਵਾਨ ਜਿਹੜੇ ਬਾਹਰ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਆ ਰਹੇ ਆ। ਸਾਡਾ ਇਹ ਇਲਾਕਾ ਆ, ਪੁਆਧੀ ਏਰੀਆ, ਮੇਰੀਆਂ ਰਿਸ਼ਤੇਦਾਰੀਆਂ, ਪਾਹ ਪੜਾਓ ਸਾਰਾ ਕੁਝ ਸਾਂਝਾ ਆ, ਬੜਾ ਆਸ਼ੀਰਵਾਦ ਮਿਲ ਰਿਹਾ। ਸੋ ਮੈਂ ਤਾਂ ਤੁਸੀਂ ਦੇਖੋ ਵੀ ਪਿਛਲੇ ਵੀਹ ਪੱਚੀ ਦਿਨਾਂ 'ਚ, ਤੀਹ ਦਿਨਾਂ 'ਚ ਚਾਰ ਸੌ ਤੋਂ ਉੱਪਰ ਮੀਟਿੰਗਾਂ ਮੈਂ ਕਰ ਚੁੱਕਿਆ, ਸਾਢੇ ਚਾਰ ਸੌ ਮੀਟਿੰਗਾਂ ਹੋ ਜਾਣੀਆਂ ਮੇਰੇ ਖਿਆਲ ਕੱਲ੍ਹ ਤੱਕ। ਅਤੇ ਜਿਹੜੇ ਮੇਰੇ ਵਿਰੋਧੀ ਆ ਉਹ ਚਾਲੀ ਵੀ ਨਹੀਂ ਕਰ ਸਕੇ, ਕਿਉਂਕਿ ਉਹਨਾਂ ਕੋਲ ਨਾ ਤਾਂ ਵਰਕਰ ਆ ਨਾ ਲੀਡਰਾਂ। ਦੂਸਰਾ ਜਿਹੜਾ ਲੋਕਾਂ ਨੂੰ ਧੋਖਾ ਦਿਆ, congress ਨੇ ਵਾਅਦੇ ਕਰਕੇ ਮੁੱਕਰੀ ਆ। ਤੀਸਰਾ ਆਮ ਆਦਮੀ ਪਾਰਟੀ ਨੇ ਬੀਬੀਆਂ ਨੂੰ ਹਜ਼ਾਰ ਰੁਪਈਏ ਦੇ ਵਾਅਦੇ, ਪੰਜ ਮਿੰਟ 'ਚ ਐਮ ਐਸ ਪੀ ਦੇਣ ਦੇ ਵਾਅਦੇ, ਜਿਹੜੇ ਉਹ ਝੂਠੇ ਵਾਅਦੇ ਕਰਕੇ ਸੱਤਾ 'ਚ ਆਏ ਆ। ਅੱਜ ਲੋਕ ਸਮਝ ਚੁੱਕੇ ਆ, ਸ਼੍ਰੋਮਣੀ akali dal ਨੂੰ ਦੁਬਾਰਾ punjab 'ਚ ਆਊਗਾ।
ਸ਼ਰਮਾ ਜੀ ਨੇ ਇੱਕ ਚੈਲ ਸ਼ਰਮਾ ਜੀ ਨੇ ਇੱਕ ਚੈਲੰਜ ਵੀ ਕੀਤਾ ਸੀ, ਸੰਤਾਲੀ ਡਿਗਰੀ ਦੇ ਵਿੱਚ ਟੈਂਪਰੇਚਰ ਕੋਈ ਦੋ ਘੰਟੇ।
ਹਾਂ, ਚਾਹੇ ਖੜ੍ਹ ਕੇ ਦੇਖ ਲੈਣੀ ਨਹੀਂ, ਮੈਂ ਤਾਂ ਖੇਤੀ ਕਰੀ ਆ।
ਕੀ ਕੀ ਚੈਲੰਜ ਕੀ ਸ਼ਰਮਾ ਜੀ, ਸਾਨੂੰ ਸਾਨੂੰ ਦੱਸਿਆ ਜੀ।
ਹਾਂ, ਸੋ ਮੈਂ ਤਾਂ ਖੇਤੀ ਕਰੀ ਆ ਭਾਜੀ, ਮੈਂ ਦੋ ਘੰਟੇ ਵੀ ਧੁੱਪਾਂ 'ਚ ਬੈਠ ਸਕਦਾ, ਮੇਰੇ ਵਿਰੋਧੀ ਤਾਂ ਅੱਧਾ ਘੰਟਾ ਬੈਠ ਕੇ ਨਹੀਂ ਦਿਖਾ ਸਕਦੇ।
ਸ਼ਰਮਾ ਜੀ, ਅਸੀਂ ਵੀ ਆਏ ਹਾਂ, ਹੁਣ ਸੜਕਾਂ ਦੀ ਗੱਲ ਕਰਾਂਗੇ।
ਹੈਗੇ ਹੈਂ।
ਸ਼ਰਮਾ ਜੀ, ਅਸੀਂ ਵੀ ਆਏ ਹਾਂ, ਬੜਾ ਕਵਰੇਜ ਕਰ ਲਈ ਪਟਿਆਲੇ ਤੋਂ। ਸੜਕਾਂ ਦਾ ਬੁਰਾ ਬੁਰਾ ਹਾਲ ਹੈ, ਤੁਸੀਂ ਵੀ ਪਿੰਡ ਪਿੰਡ ਜਾਂਦੇ ਹੋ।
ਤੁਸੀਂ ਦੇਖੋ ਭਾਜੀ, ਜਿੰਨੀਆਂ ਨੈਸ਼ਨਲ ਹਾਈਵੇ ਬੜੀਆਂ ਰੋਡ, ਥਰਮਲ ਪਲਾਂਟ, ਬਿਜਲੀ, ਜੋ ਵੀ punjab 'ਚ ਕਰਿਆ, ਜਿੰਨੀਆਂ ਲੋਕ ਭਲਾਈ ਦੀਆਂ ਸਕੀਮਾਂ ਲਾਗੂ ਹੋਈਆਂ ਸਾਡੀ ਸਰਕਾਰ 'ਚ ਲਾਗੂ ਹੋਈਆਂ। ਇਹ ਤਾਂ ਸਾਡੀ ਬਣਾਈ ਹੋਈ ਸੜਕਾਂ 'ਤੇ ਤੁਸੀਂ ਦੇਖ ਲਿਓ ਵੀ ਅੱਜ ਪੈਚ ਵਰਕ ਵੀ ਨਹੀਂ ਕਰ ਸਕਦੇ। ਮਤਲਬ ਮੈਨੂੰ ਸਮਝ ਨਹੀਂ ਆਉਂਦੀ ਕਿਹੜੇ ਮੂੰਹ ਦੇ ਨਾਲ ਇਹ ਪਿੰਡਾਂ 'ਚ ਜਾ ਕੇ ਵੋਟਾਂ ਮੰਗ ਰਹੇ ਆ। ਝੂਠੀਆਂ ਗੱਲਾਂ ਕਰਕੇ, ਫਾਰਮ ਭਰਵਾ ਕੇ, ਫਰਾਡ ਕਰਕੇ ਸਰਕਾਰਾਂ ਬਣਾਈ ਦੋਨੇ ਪਾਰਟੀਆਂ ਨੇ, congress ਨੇ ਵੀ, aap ਨੇ ਵੀ। ਤੇ ਅੱਜ ਤੁਸੀਂ ਦੇਖੋ ਵੀ ਉਹ ਫਰਾਡ ਬੰਦੇ ਪਿੰਡਾਂ 'ਚ ਘੁੰਮ ਰਹੇ ਵੋਟਾਂ 'ਚ।
ਨਰਿੰਦਰ ਮੋ
ਸਰ, ਘੱਗਰ ਦਾ ਘੱਗਰ ਦਾ ਇਸ਼ੂ ਕਾਫੀ ਜ਼ਿਆਦਾ ਰਹਿੰਦਾ ਹੈਗਾ, ਜੇਕਰ ਤੁਹਾਨੂੰ ਲੋਕ ਫਤਵਾ ਦਿੰਦੇ ਨੇ ਤਾਂ ਕੀ ਪ੍ਰਿਓ
ਭਾਜੀ ਤੁਸੀਂ ਦੇਖੋ ਵੀ ਵੀਹ ਸਾਲ ਮਹਾਰਾਣੀ ਪ੍ਰਨੀਤ ਕੌਰ congress ਦੀ ਮੈਂਬਰ ਪਾਰਲੀਮੈਂਟ ਰਹੀ, ਦੋ ਵਾਰੀ ਉਹਦਾ ਘਰ ਵਾਲਾ ਸੀ ਐਮ ਰਿਹਾ ਤੇ ਗਾਂਧੀ ਜੀ ਵੀ ਪੰਜ ਵਾਰੀ ਐਮ ਪੀ ਰਹੇ। ਕਦੇ ਘੱਗਰ ਦੀ ਸਮੱਸਿਆ delhi ਦਰਬਾਰ 'ਚ ਨਹੀਂ ਚੱਕੀ।
ਤੁਹਾਡੇ ਕੋਲ ਕੋਈ ਪ੍ਰੋਜੈਕਟ ਹੈ ਕੋਈ ਐਸਾ?
ਬਿਲਕੁਲ ਉਹਦਾ ਮਾਸਟਰ ਪਲਾਨ ਤਿਆਰ ਕਰਾਂਗੇ, ਉਹਦੇ ਬਕਾਇਦਾ ਉਹਨੂੰ ਚੈਨਲਾਈਜ਼ ਕਰਾਂਗੇ, ਉਹਦੇ ਦੋਨੇ ਪਾਸੇ ਚੈੱਕ ਡੈਮ ਬਣਾਵਾਂਗੇ ਤਾਂ ਕਿ ਲੋਕਾਂ ਨੂੰ ਹੜ੍ਹ ਤੋਂ ਬਚਾਵਾਂਗੇ। ਮੇਰੇ ਕੋਲ ਸਾਰਾ ਬਲੂ ਪ੍ਰਿੰਟ ਆ, ਸਰਹੰਦ ਰੋਡ ਵੀ ਬਣਾਉਣੀ ਆ, ਟਰੈਕ ਵੀ ਬਣਾਉਣਾ ਤੇ ਇੱਥੇ ਕੰਪਨੀਆਂ ਲਿਆਉਣੀਆਂ ਤਾਂ ਕਿ ਬੱਚਿਆਂ ਨੂੰ ਰੁਜ਼ਗਾਰ ਮਿਲੇ, ਇਹ ਸਾਰਾ ਕੁਝ ਕਰਾਂਗੇ।
ਸ਼ਰਮਾ ਜੀ, ਨਰਿੰਦਰ ਮੋਦੀ ਜੀ ਆਏ ਤੇਈ ਤਰੀਕ ਨੂੰ, ਲੱਗਦਾ ਕਿ bjp ਵਾਲਿਆਂ ਨੂੰ ਥੋੜ੍ਹਾ ਜਿਹਾ ਬੂਸਟ ਮਿਲਦਾ ਹੈਗਾ?
punjab ਦੇ ਅੰਦਰ bjp ਦੀ ਡੁੱਬਦੀ ਬੇੜੀ ਨੂੰ ਨਾ ਕੋਈ ਪਾਰ ਨਹੀਂ ਲਾ ਸਕਦਾ, ਜਿਹੜਾ ਮਰਜ਼ੀ ਆ ਜਾਏ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।